ਤੇ ਅਗਲੀਆਂ ਕੁਝ ਕੁ ਖਬਰਾਂ ਵੱਲ ਚੱਲੀਏ ਤੇ ਆਈਸ ਦੇ ਇੱਕ ਆਫੀਸਰ ਨੂੰ ਜਿਹੜਾ ਆ ਛੁੱਟੀ ਦੇ ਦਿੱਤੀ ਗਈ ਆ, ਉਹਨੂੰ ਫਾਇਰ ਕੀਤਾ ਗਿਆ ਕਿਉਂਕਿ ਉਸ ਨੇ ਕੋਰਟ ਦੇ ਵਿੱਚ ਇੱਕ ਜਿਹੜੀ ਬੀਬੀ ਸੀਗੀ, ਉਹ ਆਪਣੀ ਪੇਸ਼ੀ ਦੌਰਾਨ ਗਈ ਸੀ, ਜਦੋਂ ਕੋਰਟ ਚੋਂ ਨਿਕਲਣ ਲੱਗੀ ਤੇ ਉਸ ਨੂੰ ਪਹਿਲਾਂ ਕੰਧ ਦੇ ਨਾਲ ਉਸਨੇ ਧੱਕਾ ਮਾਰਿਆ ਤੇ ਬਾਅਦ ਦੇ ਵਿੱਚ ਜਿਹੜਾ ਗਰਾਊਂਡ ਦੇ ਉੱਤੇ ਬੁਰੀ ਤਰ੍ਹਾਂ ਸਿੱਟ ਦਿੱਤਾ ਅਰੈਸਟ ਕਰਨ ਦੇ ਲਈ। ਸੋ ਆਈਸ ਦੇ ਆਫੀਸ਼ੀਅਲਸ ਨੇ ਇਹ ਦੱਸਿਆ ਵੀ ਉਸ ਨੂੰ ਹੁਣ ਆਈਸ ਦੇ ਜਿਹੜਾ ਇਮੀਗ੍ਰੇਸ਼ਨ ਕਸਟਮ ਇਨਫੋਰਸਮੈਂਟ ਦਾ ਆਫੀਸਰ ਸੀਗਾ, ਉਸ ਨੂੰ ਉਸ ਦੀ ਡਿਊਟੀਆਂ ਤੋਂ ਰਿਲੀਵ ਕਰ ਦਿੱਤਾ ਗਿਆ ਹੈਗਾ। ਇਹ ਕੈਮਰੇ ਦੇ ਉੱਤੇ ਸਾਰਾ ਕੁਝ ਰਿਕਾਰਡ ਹੋਇਆ ਸੀ। ਇਮੀਗ੍ਰੇਸ਼ਨ ਦੀ ਕੋਰਟ ਸੀ ਨਿਊਯਾਰਕ ਦੇ ਵਿੱਚ, ਜਿਹਦੇ ਨਾਲ ਪੂਰੇ ਮੁਲਕ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਰੌਲਾ ਪਿਆ ਵੀ ਇਹ ਯਾਰ ਇਹ ਤਾਂ ਚਲੋ ਠੀਕ ਆ, ਤੁਸੀਂ ਅਰੈਸਟ ਕਰਨਾ, ਬਿਲਕੁਲ ਤੁਸੀਂ ਅਰੈਸਟ ਕਰ ਸਕਦੇ ਆ, ਪਰ ਅਰੈਸਟ ਕਰਨ ਦਾ ਵੀ ਜਿਹੜਾ ਤਰੀਕਾ ਹੁੰਦਾ ਵੀ ਇਹ ਬਹੁਤ ਹੀ ਜ਼ਿਆਦਾ ਅਗਰੈਸਿਵ ਟੈਕਟਿਕਸ ਤੁਸੀਂ ਯੂਜ਼ ਕਰ ਰਹੇ ਆ।
ਘਿਨਾਉਣਾ ਘਿਨਾਉਣਾ ਕੰਮ ਸੀ ਹਰਜੋਤ ਸਿੰਘ ਜੀ ਵੀ ਉਹ ਉਹਦੇ ਘਰ ਵਾਲੇ ਨੂੰ ਉਹ ਗ੍ਰਿਫਤਾਰ ਕਰਕੇ ਲੈ ਗਏ ਸੀਗੇ, ਡਿਟੇਨ ਕਰਕੇ ਲੈ ਗਏ ਸੀ। ਇਹ ਵਿਚਾਰੀ ਗੁਹਾਰ ਲਾ ਰਹੀ ਸੀ। ਇਹ ਅੱਗੋਂ ਜਿੱਦਾਂ ਮਜ਼ਾਕ ਨਹੀਂ ਹੁੰਦਾ, ਐਡੀਓਸ ਐਡੀਓਸ ਵੀ ਬਾਏ ਬਾਏ, ਜਿੱਦਾਂ ਉਹ ਭਾਸ਼ਾ 'ਚ ਕਹਿ ਰਿਹਾ ਸੀ। ਉਹ ਵਿਚਾਰੀ ਤਰਲੇ ਮਿੰਨਤਾਂ ਕਰਦੀ ਸੀ, ਇਹਨੇ ਚੱਕਿਆ, ਫੜਿਆ, ਚੱਕ ਕੇ ਮਾਰੀ ਜਿਹੜੀ ਉਹ ਥੱਲੇ। ਤੇ ਹੁਣ ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ the spokes woman ਟ੍ਰਿਸ਼ਾ ਮੈਕਲੌਫਲਨ ਆ, ਉਹਨੇ ਕਿਹਾ ਵੀ ਇਹ ਅਨਅਸੈਪਟੇਬਲ ਆ ਤੇ ਜਿਹੜੇ ਮੈਨ ਤੇ ਵੂਮਨ ਆਈਸ ਦੇ ਲਈ ਕੰਮ ਕਰਦੇ ਆ, ਉਹਨਾਂ ਦੇ ਕਾਰਜਸ਼ੈਲੀ ਤੋਂ ਇਹ ਹੇਠਾਂ ਦਰਜੇ ਦਾ ਜਿਹੜਾ ਇਹ ਕੰਮ ਆ, ਸੋ ਇਹ ਚੰਗੀ ਗੱਲ ਨਹੀਂ ਆ। ਤੇ ਕਹਿੰਦੇ ਵੀ ਹਾਈਐਸਟ ਪ੍ਰੋਫੈਸ਼ਨਲ ਸਟੈਂਡਰਡ ਨੇ ਸਾਡੇ ਤੇ ਉਸ ਨੂੰ ਇਸ ਟਾਈਮ ਕਰੰਟ ਡਿਊਟੀਆਂ ਤੋਂ ਰਿਲੀਵ ਕਰ ਦਿੱਤਾ ਗਿਆ ਆ ਤੇ ਇਸ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ। ਇਹ ਲੋਅਰ ਮੈਨਹੈਟਨ ਦੇ 26 ਫੈਡਰਲ ਪਲਾਜ਼ਾ ਦੀ ਬਿਲਡਿੰਗ ਦੇ ਵਿੱਚ, ਫੈਡਰਲ ਬਿਲਡਿੰਗ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਆ ਉਹ ਕੱਲ ਵਾਪਰੀ, ਜੋ ਕਿ ਇਸ ਟਾਈਮ ਕਹਿ ਸਕਦੇ ਹਾਂ ਵੀ ਅਮਰੀਕਾ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਜਿਹੜੀ ਉਹ ਬਣੀ ਆ। ਰੌਲਾ ਦਾ ਜਿਹੜਾ ਹਰਜੋਤ ਸਿੰਘ ਅੱਜ ਦਾ ਨਹੀਂ, ਕਦ ਦਾ ਹੀ ਪੈ ਰਿਹਾ ਆ ਵੀ ਆਈਸ ਵਾਲੇ ਧੱਕਾ ਜਿਹੜਾ ਉਹ ਕਰ ਜਾਂਦੇ ਆ। ਤੇ ਹੁਣ ਜਦੋਂ ਇਹ ਔਰਤ ਦੇ ਨਾਲ ਇਹ ਚੀਜ਼ ਵਾਪਰੀ ਆ ਤਾਂ ਫਿਰ ਉਸ ਤੋਂ ਬਾਅਦ ਥੋੜੀਆਂ ਜੀਆਂ ਅੱਖਾਂ ਜਿਹੜੀਆਂ ਖੁੱਲੀਆਂ, ਲੋਕਾਂ ਨੂੰ ਵੀ ਜਿਹੜਾ ਉਹ ਗੁੱਸਾ ਇਸ ਚੀਜ਼ ਦੇ ਬਾਬਤ ਆਇਆ ਆ। ਤੇ I think ਇਹ ਤਾੜਨਾ ਜਿਹੜੀ ਇਸ ਬੰਦੇ ਦੀ ਕਰਨੀ ਜ਼ਰੂਰੀ ਸੀ, ਅਦਰਵਾਈਜ਼ ਪਾਵਰ ਹੰਗਰੀ ਜਿਹੜੇ ਆ ਨਾ ਲੋਕ, ਕਈ ਵਾਰੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਉਹ ਕੀ ਕਰ ਰਹੇ ਆ, ਕਿਵੇਂ ਕਰ ਰਹੇ ਆ। ਉਹ ਸੱਤਾ ਦੇ ਨਸ਼ਾ 'ਚ ਕਹਿ ਲਓ ਜਾਂ ਤਾਕਤ ਦੇ ਨਸ਼ੇ ਦੇ ਵਿੱਚ ਇਦਾਂ ਦੀਆਂ ਬੇਹੁਦਰੀਆਂ ਫਿਰ ਕਰਨ ਲੱਗ ਜਾਂਦੇ ਆ।
ਜੀ।